ਬਠਿੰਡਾ ਲੋਕ ਸਭਾ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਦੀ ਨਾਮਜ਼ਦਗੀ ਭਰਵਾਉਣ ਪਹੁੰਚੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ।
ਭਰਾ ਕੇ ਆ ਰਹੇ ਹਾਂ ਔਰ ਸੁਖਪਾਲ ਸਿੰਘ ਖਹਿਰਾ ਦੀ ਨੋਮੀਨੇਸ਼ਨ ਔਰ ਉਸ ਤੋਂ ਪਹਿਲਾਂ ਡਾਕਟਰ ਗਾਂਧੀ ਸਾਹਿਬ ਦੀ ਭਰਾ ਕੇ ਆਇਆ ਔਰ ਅੱਜ ਜੀਤ ਮਹਿੰਦਰ ਸਿੰਘ ਜੀ ਦੇ ਨੋਮੀਨੇਸ਼ਨ ਤੇ ਆਏ ਹਾਂ। ਔਰ ਜਿਸ ਪ੍ਰਕਾਰ ਲੋਕਾਂ ਦਾ ਉਤਸ਼ਾਹ ਹੈ ਔਰ ਜੋਸ਼ ਹੈ, ਇਹ ਮੈਂ ਕਹਿ ਸਕਦਾ ਕਿ ਹਰਸਿਮਰਤ ਕੌਰ ਬਾਦਲ ਇਸ ਵਾਰ ਦੇਸ਼ ਦੀ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹਨਗੇ। ਤੁਹਾਨੂੰ ਯਾਦ ਹੋਣਾ, ਮੈਂ ਪਹਿਲਾਂ ਕਿਹਾ ਸੀ ਕਿ ਵਿਧਾਨ ਸਭਾ 'ਚ ਕੋਈ ਬਾਦਲ ਨਹੀਂ ਜਾਏਗਾ ਔਰ ਕੋਈ ਬਾਦਲ ਪੰਜਾਬ ਦੀ ਵਿਧਾਨ ਸਭਾ 'ਚ ਅੱਜ ਨਹੀਂ ਹੈ। ਇਹ ਮੈਨੂੰ ਲੱਗਦਾ ਕਿ ਅਖੀਰਲਾ ਕਿੱਲ ਬਠਿੰਡੇ ਦੇ ਲੋਕ ਗੱਡਣਗੇ ਔਰ ਹਰਸਿਮਰਤ ਕੌਰ ਬਾਦਲ ਨੂੰ ਵੱਡੇ ਫਰਕ ਦੇ ਨਾਲ ਚੁਣਾਵ ਹਰਾਉਣਗੇ। ਔਰ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਸਾਡੀਆਂ ਗਰੰਟੀਆਂ ਨੇ ਔਰ ਪੂਰੇ ਦੇਸ਼ ਭਰ ਦੇ ਰੁਝਾਨ ਆ ਰਹੇ ਨੇ, ਬੀਜੇਪੀ ਕਹਿ ਰਹੀ ਸੀ ਅਬ ਕੀ ਬਾਰ 400 ਪਾਰ, ਹੁਣ ਕਹਿ ਰਹੀ ਹੈ ਅਬ ਕੀ ਬਾਰ ਸਥਿਰ ਸਰਕਾਰ। ਔਰ ਜਿਸ ਪ੍ਰਕਾਰ ਦਾ ਮੰਗਲ ਸੂਤਰ ਫਲਾਂ ਇੱਧਰ ਉੱਧਰ ਦੀ ਗੱਲ ਹੋ ਰਹੀ ਹੈ, ਮੈਨੂੰ ਲੱਗਦਾ ਹੈ ਕਿ ਹਾਲਾਤ ਬਹੁਤ ਨਾਜ਼ੁਕ ਨੇ ਔਰ ਕਾਂਗਰਸ ਪਾਰਟੀ ਸਰਕਾਰ ਬਣਾ ਰਹੀ ਹੈ। ਲੁਧਿਆਣਾ ਇੱਕ ਤਰਫਾ ਹੈ, ਤੁਸੀਂ ਰਿਸਪੌਂਸ ਕੀ ਹੈ, ਗਦਾਰੀ ਵਰਸਸ ਵਫਾਦਾਰੀ ਦਾ ਚੁਣਾਵ ਹੈ ਔਰ ਮੈਨੂੰ ਲੱਗਦਾ ਵਫਾਦਾਰੀ ਦੀ ਜਿੱਤ ਹੋਏਗੀ। ਉਹ ਮੈਂ ਕਿਹਾ ਹਰਸਿਮਰਤ ਕੌਰ ਬਾਦਲ ਇਸ ਤੋਂ ਬਾਅਦ ਚੁਣਾਵ ਹਾਰ ਜਾਣਗੇ, ਉਸ ਤੋਂ ਬਾਅਦ ਰਾਜਾ ਵੜਿੰਗ ਵਿਧਾਨ ਸਭਾ ਦਾ ਚੁਣਾਵ ਹਰਸਿਮਰਤ ਨਾਲ ਲੜੂਗਾ।
ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ?
ਚੋਣ ਪ੍ਰਚਾਰ ਹੈ ਜਿਹੜਾ, ਉਹਦੀ ਅੱਜ ਸਪੀਡ ਫੜੀ ਹੈ ਤੇ ਉਮੀਦ ਕਰਦੇ ਹਾਂ ਤਾਂ ਬਹੁਤ ਵਧੀਆ ਬਹੁਮਤ ਨਾਲ ਜਿੱਤਾਂਗੇ ਇਹੀ।
ਹਰ ਇੱਕ ਦੀ ਨਿਗਾਹ ਟਿਕੀ ਹੋਈ, ਇਨਸਾਫ ਮਿਲੂਗਾ ਸਿੱਧੂ ਨੂੰ, ਮੂਸੇ ਵਾਲੇ ਨੂੰ, ਪਰਿਵਾਰ ਨੂੰ ਮਿਲੂਗਾ। ਬਹੁਤ ਦੇਰ ਹੋ ਗਈ ਜੀ, ਇਲੈਕਸ਼ਨ ਆ, ਹੁਣ ਕੀ ਕਹਿਣਾ ਚਾਹੋਗੇ?
ਬਿਲਕੁਲ ਉਮੀਦ ਕਰ ਸਕਦੇ ਹਾਂ, ਪਰੰਤੂ ਜੋ ਸਰਕਾਰ ਵੱਲੋਂ ਸਮੇਂ-ਸਮੇਂ ਦੇ ਉੱਤੇ ਅੜਿੱਕੇ ਅਡਾਏ ਜਾ ਰਹੇ ਹੈ, ਤੁਹਾਡੇ ਸਾਹਮਣੇ ਇਹ ਵੀ 2 ਸਾਲ ਹੋ ਗਏ, ਹਾਲੇ ਅਸੀਂ ਚਾਰਜ ਫਰੇਮ ਕਰਨ ਦੇ ਵਿੱਚ ਹੀ ਕਾਮਯਾਬ ਹੋਏ। ਸਾਨੂੰ ਚਾਰਜ ਫਰੇਮ ਕਰਨਾ ਹੀ ਫੈਸਲੇ ਵਰਗਾ ਲੱਗਿਆ ਵੀ ਘੱਟੋ ਘੱਟ ਕੇਸ ਸ਼ੁਰੂ ਤਾਂ ਹੋਇਆ, ਤਾਂ ਉਸੇ ਦੀ ਐਫਰਟ ਇਹ ਹੈ। ਸਾਨੂੰ ਉਮੀਦ ਹੈ ਵੀ ਪਹਿਲਾਂ ਮੈਂ ਇਕੱਲਾ ਸੀ, ਸ਼ਾਇਦ ਇਹ ਪੰਜ ਸੱਤ ਜਣਿਆਂ ਨੇ ਜਿਹੜੇ ਜਿੰਨੀਆਂ ਵੀ ਸੀਟਾਂ ਵੱਧ ਤੋਂ ਵੱਧ ਕਾਂਗਰਸ ਨੂੰ ਲਵੇ ਤਾਂ ਜਾ ਕੇ ਆਵਾਜ਼ ਚੁੱਕਣ। ਉਮੀਦ ਕਰ ਸਕਦਾ ਮੈਂ, ਤਾਂ ਮੈਨੂੰ ਇਹਦੇ ਤੋਂ ਕਾਫੀ ਉਮੀਦ ਹੈ ਸਾਡੀ ਬਹਿ ਕੇ ਡਿਸਕਸ ਵੀ ਹੋਈ ਹੈ।
ਤੁਹਾਡੀ ਬਹੁਤ ਚਰਚਾ ਚੱਲ ਰਹੀ ਸੀ, ਤੁਹਾਡੀ ਬਹੁਤ ਚਰਚਾ ਚੱਲ ਰਹੀ ਸੀ ਪਹਿਲਾਂ ਲੋਕ ਸਭਾ ਚੋਣਾਂ 'ਚ ਉਤਰਨ ਦੀ, ਉਸ ਤੋਂ ਬਾਅਦ ਇੱਕੋ ਦਮ ਇਹ ਹੈਬਿਟ ਕਿਵੇਂ ਹੋਇਆ ਕਿ ਜੀਤ ਮਹਿੰਦਰ ਦਾ ਸਾਥ ਬਣੇ?
ਬੇਟਾ, ਚਰਚਾ ਸੀਗੀ ਔਰ ਮੈਨੂੰ ਆਫਰ ਵੀ ਦਿੱਤੀ ਗਈ ਸੀ ਵੀ ਤੁਸੀਂ ਲੜੋ, ਪਰੰਤੂ ਮੇਰੀ ਆਪਣੀ ਜਿਹੜੀ ਘਰੇਲੂ ਹਾਲਾਤ ਕੁਛ ਇਸ ਤਰ੍ਹਾਂ ਦੇ ਸੀ ਹਾਲੇ, ਤਾਂ ਮੇਰੀ ਜਿਹੜੀ ਪਹਿਲ ਹੈ ਉਹ ਜਸਟਿਸ ਦੀ ਸੀ, ਤਾਂ ਇਸ ਕਰਕੇ ਮੇਰਾ ਪੂਰਾ ਧਿਆਨ ਕੇਸ ਵਾਲੇ ਪਾਸੇ ਹੈ ਅਤੇ ਚੋਣਾਂ ਤਾਂ ਆਉਂਦੀਆਂ ਰਹਿੰਦੀਆਂ 2-2.5 ਸਾਲ ਬਾਅਦ ਕਦੇ, ਕੋਈ ਗੱਲ ਨਹੀਂ, ਜੇ ਹੋਇਆ ਕੀੜਾ ਤਾਂ ਕਦੇ ਫੇਰ ਦੇਖ ਲਾਂਗੇ।
ਸਰ, ਤੁਸੀਂ ਵਿਧਾਨ ਸਭਾ ਚੁਣਾਵ ਲੜ ਸਕਦੇ ਹੋ?
ਬੇਟਾ, ਹਾਲੇ ਟਾਈਮ ਪਿਆ ਹੈ ਨਾ, ਸਮਾਂ ਪਿਆ। ਜੇ ਕੋਈ ਤੁਹਾਡੇ ਸਾਹਮਣੇ ਜਦੋਂ ਮੈਂ ਪੋਲੀਟੀਕਲ ਪਾਰਟੀ 'ਚ ਫਿਰ ਲੜ ਤਾਂ ਕੋਈ ਵੀ ਸਕਦਾ ਹੈ ਨਾ, ਪਰੰਤੂ ਦੇਖਣਾ ਪੈਂਦਾ ਆਪਦੀ ਪੋਜੀਸ਼ਨ, ਘਰ ਦਾ ਸਿਸਟਮ, ਸਾਰਾ ਕੁਛ। ਜਦੋਂ ਅਨੁਕੂਲ ਹੋਏਗਾ ਤਾਂ ਜ਼ਰੂਰ ਲੜ ਲਾਂਗੇ।
ਕਿਵੇਂ ਜੀ?
ਪਹਿਲਾਂ ਕਾਂਗਰਸ ਪਾਰਟੀ ਨਾਲ ਨਾਰਾਜ਼ਗੀ ਸੀ ਪਹਿਲਾਂ ਤੁਹਾਡੀ, ਜਿਸ ਤਰੀਕੇ ਨਾਲ ਗੱਲਬਾਤ ਸੀ ਜਿਹੜੀ ਤੁਹਾਡੀ ਜਿਹੜੀ ਇਲੈਕਸ਼ਨ ਲੜਨ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਸੀ?
ਬੇਟਾ, ਮੈਨੂੰ ਸਮਝ ਨਹੀਂ ਆਈ। ਬੇਟਾ, ਨਹੀਂ, ਕਾਂਗਰਸ ਨਾਲ ਮੇਰੀ ਨਾਰਾਜ਼ਗੀ ਕਾਹਦੀ ਹੈ? ਠੀਕ ਹੈ, ਕੁਛ ਹਾਲਾਤ ਇੱਦਾਂ ਦੇ ਸੀਗੇ, ਜਦੋਂ ਕੋਈ ਤਰ੍ਹਾਂ ਤਰ੍ਹਾਂ ਦੀਆਂ ਸੋਸ਼ਲ ਮੀਡੀਆ 'ਤੇ ਗੱਲਾਂ ਆ ਜਾਂਦੀਆਂ ਨੇ। ਕੋਈ ਹਾਈ ਕਮਾਂਡ ਨਾਲ ਸਾਰੇ ਆ ਤੁਹਾਡੇ ਸਾਹਮਣੇ ਗਏ ਨੇ ਸਾਰੇ ਲੀਡਰ, ਤਾਂ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ।
ਕਿਉਂਕਿ ਕਾਂਗਰਸ ਪਾਰਟੀ ਦੇ ਨਾਲ ਅਲਾਈਅੰਸ ਹੋਇਆ ਆਮ ਆਦਮੀ ਪਾਰਟੀ ਦਾ, ਤੇ ਆਮ ਆਦਮੀ ਪਾਰਟੀ ਦਾ ਤੁਸੀਂ ਕਹਿੰਦੇ ਹੋ ਕਿ ਵੀ ਜਿੰਨਾ ਸਿੱਧੂ ਮੂਸੇਵਾਲੇ ਦੀ ਜਿਹੜੀ ਮੌਤ ਦਾ ਮੁੱਖ ਕਾਰਨ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਨੈਗਲੀਜੈਂਸੀ ਕਾਰਨ ਦੇਖਦੇ ਹੈਗੇ, ਤੇ ਉਸੇ ਪਾਰਟੀ ਨਾਲ ਅਲਾਈਅੰਸ ਹੈ ਕਾਂਗਰਸ ਦਾ।
ਅਲਾਈਅੰਸ ਉਹ ਸੈਂਟਰ ਦੀ ਗੱਲ ਹੈ ਬੇਟਾ, ਜਿੱਥੋਂ ਇੱਥੇ ਵੀ ਮੇਰਾ ਜਿਹੜਾ ਆਮ ਪਾਰਟੀ ਦੇ ਨਾਲ ਕੋਈ ਵਿਰੋਧ, ਕੋਈ ਰੰਜਿਸ਼ ਨਹੀਂ ਹੈ ਕਿਸੇ ਕਿਸਮ ਦੀ ਵੀ, ਕੋਈ ਮੇਰਾ ਵਿਅਕਤੀਗਤ ਮਤਭੇਦ ਆ ਉਹਨਾਂ ਨਾਲ, ਪਰੰਤੂ ਜਿਹੜੀਆਂ ਅਣਗਹਿਲੀਆਂ ਆਮ ਆਦਮੀ ਪਾਰਟੀ ਨੇ ਮੇਰੇ ਪੁੱਤ ਦੇ ਜਸਟਿਸ ਦੇ ਵਿੱਚ ਕੀਤੀਆਂ ਨੇ, ਮੇਰਾ ਉਹੀ ਸ਼ਿਕਵੇ ਨੇ ਆਮ ਪਾਰਟੀ ਨਾਲ। ਇਹਨਾਂ ਨੇ ਮੇਰੇ ਨਾਲ ਪ੍ਰੋਪਰਲੀ ਬਹਿ ਕੇ ਮੇਰੇ ਨਾਲ ਗੱਲ ਵੀ ਨਹੀਂ ਕੀਤੀ, ਮੇਰੀ ਸ਼ਿਕਾਇਤ ਨੂੰ ਸੁਣਿਆ ਵੀ ਨਹੀਂ ਗਿਆ, ਉਹ 'ਤੇ ਉਹਦਾ ਸੋਲੂਸ਼ਨ ਕੱਢਣਾ ਤਾਂ ਅਲੱਗ ਗੱਲ ਰਹਿ ਗਈ। ਉਸ ਤੋਂ ਬਾਅਦ ਦੀ ਮਿਲਣ ਦਾ ਸਮਾਂ ਨਹੀਂ ਦਿੰਦੇ। ਦੇਖੋ, ਸਿਕਿਉਰਿਟੀ ਵਿਡਰਾ ਕੀਤੀ ਹੈ, ਤੁਹਾਡੇ ਸਾਹਮਣੇ ਇੰਕਸ਼ਾਫ ਵੀ ਕੀਤਾ ਇਹਨਾਂ ਨੇ, ਜਾ ਕੇ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਵੀ ਕਰ ਦਿੱਤਾ ਵੀ ਅਸੀਂ ਸਿਕਿਉਰਿਟੀ ਘਟਾਈ ਤਾਂ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ। ਅਦਰਵਾਈਜ਼ ਉਸ ਤੋਂ ਪਹਿਲਾਂ 15 ਦਿਨ ਅਸੀਂ ਬਿਨਾਂ ਕੋਈ ਗਨਮੈਨ ਤੋਂ, ਸਾਡੇ ਕੋਲ ਇੱਕ ਵੀ ਗਨਮੈਨ ਨਹੀਂ ਸੀ, ਅਸੀਂ ਆਪਦੇ ਘਰੇ ਬੜੀ ਆਰਾਮ ਨਾਲ ਖੈਰ ਸੁੱਖ ਨਾਲ ਰਹਿ ਰਹੇ ਸੀ। ਕਤਲ ਕਦੋਂ ਹੋਇਆ? ਜਦੋਂ ਇਹਨਾਂ ਨੇ ਸਿਕਿਉਰਿਟੀ ਵਿਡਰਾ ਦਾ ਸੋਸ਼ਲ ਮੀਡੀਆ ਦੇ ਉੱਤੇ ਪਾਇਆ।
ਸਰ।
ਪਰੰਤੂ ਉਹ ਤਿੰਨੇ ਅਸੀਂ ਜਿਨ੍ਹਾਂ ਦੇ ਨਾਂ ਲਏ, ਮੈਡਮ ਉਸ਼ੀ ਦਾ ਲਿਆ, ਬਲਤੇਜ ਪੰਨੂ ਦਾ ਲਿਆ, ਇੱਕ ਸ਼ਾਇਦ ਕੋਈ ਵਧਵਾ ਸਾਹਿਬ ਹੈ ਸ਼ਾਇਦ, ਅਸੀਂ ਤਿੰਨਾਂ ਦੇ ਨਾਮ ਲਏ, ਪਰੰਤੂ ਸਰਕਾਰ ਨੇ ਜਵਾਬ ਤਲਬੀ ਕਰਨਾ ਵੀ ਯੋਗ ਨਹੀਂ ਸਮਝਿਆ ਉਸ ਗੱਲ ਦਾ। ਉਸ ਗੱਲ ਦਾ ਹੀ ਮੇਰਾ ਰੋਸ ਆ, ਹੋਰ ਮੇਰਾ ਆਮ ਪਾਰਟੀ ਨਾਲ ਕੋਈ ਵੱਟ ਦਾ ਰੌਲਾ ਨਹੀਂ ਹੈ ਕਿਸੇ ਗੱਲ ਦਾ।
ਕੈਂਡੀਡੇਟ ਲਈ ਕੰਟੀਨਿਊਸਲੀ ਪ੍ਰਚਾਰ ਕਰੋਗੇ ਇਸ ਇਲੈਕਸ਼ਨ 'ਚ?
ਬਿਲਕੁਲ ਜੀ ਕਰੂੰਗਾ, ਬਿਲਕੁਲ ਕਰੂੰਗਾ। ਤੁਹਾਡੇ ਕੋਲ ਪ੍ਰਚਾਰ ਕਰਕੇ ਤਾਂ ਤੁਹਾਡੇ ਵਿੱਚ ਖੜਾ ਨਾ ਮੈਂ। ਕੋਈ ਵੀ ਦੇਖੋ, ਮੇਰੇ ਕੋਲੇ ਲੁਕਾਉਣ ਲਈ ਕੁਝ ਵੀ ਨਹੀਂ ਹੈ। ਮੈਂ ਇਸ ਕਿਸਮ ਦਾ ਬੰਦਾ ਨਹੀਂ ਵੀ ਮੈਂ ਕਰਾਂ ਕੁਝ ਹੋਰ, ਦੱਸਾਂ ਕੁਝ ਹੋਰ। ਕੱਲ੍ਹ ਵੀ ਤੁਹਾਡੇ ਕੋਲੇ ਮੈਂ ਆਜ਼ਾਦ ਖੜਾ ਹੋ ਜਾਂਦਾ, ਕਾਂਗਰਸ ਤੋਂ ਮੈਂ ਹਮਾਇਤ ਲੈ ਲੈਂਦਾ, ਜਦੋਂ ਮੈਂ ਜਿੱਤ ਜਾਂਦਾ ਫਿਰ ਮੈਂ ਕਾਂਗਰਸ ਨੂੰ ਜਾ ਕੇ ਹਮਾਇਤ ਫੇਰ ਦਿੰਦਾ। ਬਿਲਕੁਲ ਵੀ ਨਹੀਂ ਹੈ। ਮੇਰੀ ਜਿਹੜੀ ਲਾਈਨ ਹੈ ਬਿਲਕੁਲ ਕਲੀਅਰ ਹੈ। ਮੈਂ ਪੀੜ੍ਹੀ ਦਰ ਪੀੜ੍ਹੀ ਕਾਂਗਰਸ ਨਾਲ ਰਿਲੇਟਡ ਹਾਂ, ਕਾਂਗਰਸ ਲਈ ਕੰਮ ਕਰਦਾ ਕਰਦਾ ਰਹੂੰਗਾ।
ਧੰਨਵਾਦ।
ਧੰਨਵਾਦ।
ਦੇਖੋ ਜੀ, ਮੈਂ ਹੁਣੀ ਹੁਣੀ ਆਪਦੇ ਨੋਮੀਨੇਸ਼ਨ ਪੇਪਰ ਬਠਿੰਡਾ ਲੋਕ ਸਭਾ ਹਲਕੇ ਵਾਸਤੇ ਫਾਈਲ ਕਰਕੇ ਆਇਆ ਬਤੌਰ ਕਾਂਗਰਸ ਦੇ ਉਮੀਦਵਾਰ ਵਾਸਤੇ, ਤੇ ਮੈਨੂੰ ਖੁਸ਼ੀ ਹੈ ਕਿ ਮੈਂ ਸਾਰੀ ਸਮੁੱਚੀ ਕਾਂਗਰਸ ਦੀ ਲੀਡਰਸ਼ਿਪ, ਜਿਹਦੇ ਵਿੱਚ ਰਾਜਾ ਵੜਿੰਗ ਜੀ ਉਚੇਚੇ ਤੌਰ ਤੇ ਮੇਰੇ ਨੋਮੀਨੇਸ਼ਨ ਫਾਈਲ ਕਰਨ ਵਾਸਤੇ ਇੱਥੇ ਆਏ, ਨਾਲ ਬਲਕੌਰ ਸਿੰਘ ਸਿੱਧੂ ਜਿਹੜੇ ਕਿ ਸਿੱਧੂ ਮੂਸੇਵਾਲੇ ਦੇ ਫਾਦਰ ਨੇ, ਉਹਨਾਂ ਨੇ ਵੀ ਟਾਈਮ ਕੱਢ ਕੇ ਮੈਨੂੰ ਇੱਥੇ ਆਸ਼ੀਰਵਾਦ ਦੇਣ ਵਾਸਤੇ ਇੱਥੇ ਪਹੁੰਚੇ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਰੀ ਮੇਰੀ ਆਪਦੀ ਕਾਂਗਰਸ ਦੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਬਠਿੰਡੇ ਦੀ ਦਾ, ਤੇ ਸਾਰੇ ਹੀ ਕਾਂਗਰਸ ਦੇ ਵਰਕਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ।
ਸਿੱਧੂ ਮੂਸੇਵਾਲਾ ਪਹਿਲਾਂ ਨਾਰਾਜ਼ ਸੀ ਜੀ, ਹੁਣ ਤੁਹਾਡੇ ਨਾਲ ਚੱਲ ਰਹੇ ਨੇ, ਕਿੱਦਾਂ ਦਾ ਤੁਹਾਨੂੰ ਲੱਗਦਾ ਹੈ?
ਨਹੀਂ, ਨਾਰਾਜ਼ਗੀ ਮੀਡੀਆ 'ਚ ਲੱਗਦੀ ਸੀ, ਮੇਰੇ ਨਾਲ ਕਦੇ ਨਾਰਾਜ਼ ਨਹੀਂ ਹੋਈ।
ਹੁਣ ਸਰ ਤੁਸੀਂ ਨੋਮੀਨੇਸ਼ਨ ਆਪ ਦਾਖਲ ਕਰਤੇ, ਹੁਣ ਫਿਰ ਚੋਣ ਮੁਹਿੰਮ ਨੂੰ ਪੂਰੀ ਤੇਜ਼ ਕੀਤਾ ਜਾਊਗਾ ਅੱਗੇ?
ਬਾਹਲੀ ਤੇਜ਼ ਪਹਿਲਾਂ ਹੀ ਹੋਈ ਪਈ ਹੈ, ਚੌਥੇ ਗੇੜ 'ਚ ਹੁਣ ਪੰਜਵੇਂ ਤੇ ਪਾ ਜਾਵਾਂਗੇ। ਹਾਂ।
ਸਰ, ਗਰਮੀ ਦੇ ਮੌਸਮ ਵਿੱਚ ਤੁਹਾਡੇ ਵਿੱਚ ਵੀ ਗਰਮੀ ਆ ਗਈ ਹੋਗੀ?
ਮੇਰੇ 'ਚ ਕੋਈ ਗਰਮੀ, ਮੈਂ ਬਹੁਤ ਠੰਡਾ ਬੰਦਾ ਜੀ। ਤੇ ਮੌਸਮ ਨੂੰ ਤੁਸੀਂ ਕੁਛ ਨਹੀਂ ਕਹਿ ਸਕਦੇ, ਮੌਸਮ ਨੇ ਤਾਂ ਆਪਦੇ ਮੁਤਾਬਕ ਚੱਲਣਾ ਹੈ, ਠੀਕ ਹੈ ਨਾ? ਪਰ ਹਾਸੀ ਇੱਕ ਗੱਲ ਦੀ ਜ਼ਰੂਰ ਆਉਂਦੀ ਹੈ ਕਿ ਸਾਨੂੰ ਤਾਂ ਕੋਈ ਗਰਮੀ ਨਹੀਂ ਲੱਗਦੀ, ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਆਪਦੀ ਗੱਡੀ ਦੇ ਉੱਤੇ ਛਤਰੀ ਲਾ ਕੇ ਚੱਲਣ ਦਾ ਬੜਾ ਸ਼ੌਕ ਹੈ, ਕਿਉਂਕਿ ਉਹਨੂੰ ਹੀਟ ਸਟ੍ਰੋਕ ਜਲਦੀ ਹੋ ਜਾਂਦੀ ਹੈ।
ਸਿੱਧੂ ਸਾਹਿਬ, ਇਸ ਵਾਰ ਵੱਡੀ ਜ਼ਿੰਮੇਵਾਰੀ ਹੈ, 9 ਹਲਕਿਆਂ ਦੀ ਜ਼ਿੰਮੇਵਾਰੀ ਤੁਹਾਡੇ ਤੇ ਪੈ ਚੁੱਕੀ ਹੈ ਜੀ।
ਅੱਛੀ ਗੱਲ ਹੈ ਜੀ, ਜਿੰਨੀ ਵੱਡੀ ਜ਼ਿੰਮੇਵਾਰੀ ਉਨੀ ਅੱਛੀ ਪਰਫਾਰਮੈਂਸ ਕਰਿਆ ਕਰਾਂਗੇ।
ਅੱਛਾ, ਗਰਮੀ ਦੀ ਗੱਲ ਕਰੀਏ, ਗਰਮੀ ਅੱਗੇ ਹੋਰ ਵਧਣੀ ਹੈਗੀ, ਵੋਟਰਾਂ ਨੂੰ ਫਿਰ ਕਿਵੇਂ ਬਾਹਰ ਕੱਢਣੋਗੇ ਘਰੋਂ? ਤਾਂ ਬਹੁਤ ਘਰੇ ਬੈਠੇ ਰਹਿਣਗੇ।
ਕੱਢਾਂਗੇ, ਲੋਕਾਂ ਨੂੰ ਕੱਢਣ ਦੀ ਲੋੜ ਨਹੀਂ, ਲੋਕਾਂ ਨਾਲ ਜੀਤ ਮਹਿੰਦਰ ਸਿੰਘ ਇਹ ਜਿਹੀ ਚੁੰਬਕ ਹੈ ਕਿ ਫਟਾਫਟ ਨਿਕਲ ਕੇ ਆ ਕੇ ਜੀਤ ਮਹਿੰਦਰ ਨੂੰ ਵੋਟਾਂ ਪਾਉਣ ਨੂੰ ਲੋਕੀ ਬਠਿੰਡੇ ਦੇ ਤਿਆਰ ਨੇ।
ਅੱਜ ਪੂਰਾ ਪਰਿਵਾਰ ਨਾਲ ਪਹੁੰਚਿਆ ਜੀ ਤੇ ਕਿਸ ਤਰ੍ਹਾਂ ਦਾ ਲੱਗਿਆ?
ਜੀ।
ਕਿਉਂਕਿ ਇੱਕ ਵੱਖਰਾ
ਬਹੁਤ ਅੱਛਾ ਲੱਗਿਆ ਜੀ। ਦੇਖੋ, ਪਰਿਵਾਰ ਤੁਹਾਡੀ ਸ਼ਕਤੀ ਹੁੰਦਾ ਹੈ, ਠੀਕ ਹੈ ਨਾ?
ਜੀ।
ਬੱਚੇ, ਵਾਈਫ, ਰਿਸ਼ਤੇਦਾਰ, ਇਹ ਤੁਹਾਡੀ ਸਟਰੈਂਥ ਨੇ। ਜੇ ਤੁਹਾਡੇ ਨਾਲ ਖੜੇ ਨੇ, ਮੇਰਾ ਖਿਆਲ ਸਾਨੂੰ ਹੌਸਲਾ ਮਿਲਦਾ। ਜਿਹੋ ਜਿਹਾ ਪਰਿਵਾਰ ਮੇਰਾ ਇਹ ਹੈ, ਉਹੋ ਜਿਹਾ ਮੇਰਾ ਕਾਂਗਰਸ ਦਾ ਪਰਿਵਾਰ ਹੈ, ਜਿਹੜਾ ਤੁਸੀਂ ਅੰਦਰ ਨਹੀਂ ਆਉਣ ਦਿੱਤਾ, ਨਹੀਂ ਤਾਂ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ।
ਅਸੀਂ ਨਹੀਂ ਰੋਕਿਆ ਜੀ, ਉਹ ਪ੍ਰਸ਼ਾਸਨ।
ਅਸੀਂ ਮੀਨਸ ਚਲੋ ਜੋ ਵੀ ਹੈ।
ਸਿੱਧੂ ਸਾਹਿਬ, ਤੁਸੀਂ ਗੱਲ ਕੀਤੀ ਹੈ ਬਾਦਲ ਸਾਹਿਬ ਦੀ, ਬਾਦਲ ਸਾਹਿਬ ਇੱਕ ਗੱਲ ਕਹਿ ਰਹੇ ਨੇ, ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਆ ਵੀ ਇਕੱਲਾ ਜਿਹੜਾ ਹੈਗਾ ਅਕਾਲੀ ਦਲ ਨੂੰ ਟਾਰਗੇਟ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਜਿਹੜੀ ਕਾਂਗਰਸ ਇਕਜੁੱਟ ਹੈ, ਭਾਵੇਂ ਪੰਜਾਬ 'ਚ ਅਲੱਗ-ਅਲੱਗ ਚੋਣਾਂ ਲੜ ਰਹੇ ਆ, ਹੋਰਨਾਂ ਸੂਬਿਆਂ 'ਚ ਇੱਕੋ ਨੇ।
ਜੇ ਮੈਂ ਇਹ ਕਹਿ ਦਿਆਂ ਕਿ ਬੀਜੇਪੀ ਤੇ ਅਕਾਲੀ ਇੱਕ ਨੇ, ਸਮਾਂ ਕਿ ਕਾਂਗਰਸ ਤੇ ਆਪ ਇੱਕ ਨਹੀਂ, ਅੱਡ ਲੜ ਰਹੇ ਨੇ, ਪਰ ਜਿਹੜੀ ਅਸਲੀਅਤ ਹੈ ਉਹ ਇਹ ਹੈ ਕਿ ਬੀਜੇਪੀ ਤੇ ਅਕਾਲੀ ਦਲ ਪੰਜਾਬ 'ਚ ਇਕੱਠੇ ਫਰੈਂਡਲੀ ਮੈਚ ਖੇਡ ਰਹੇ ਨੇ। Thank you.
Thank you.